ਸਤਿ ਸ਼੍ਰੀ ਅਕਾਲ ਵਿਦਿਆਰਥੀਓ, ਅੱਜ ਅਸੀਂ ਮੁਹਾਵਰੇ ਕਰਨ ਲੱਗੇ ਹਾਂ। ਮੁਹਾਵਰੇ ਦੀ ਪਰਿਭਾਸ਼ਾ ਇਸ ਤਰ੍ਹਾਂ ਹੈ। ਮੁਹਾਵਰਾ ਅਰਬੀ ਭਾਸ਼ਾ ਦਾ ਸ਼ਬਦ ਹੈ। ਇਸ ਤੋਂ ਭਾਵ ਕਿਸੇ ਗੱਲ ਨੂੰ ਕਹਿਣ ਦਾ ਵਿਸ਼ੇਸ਼ ਢੰਗ। ਮੁਹਾਵਰੇ ਤੋਂ ਭਾਵ ਕਿਸੇ ਵੀ ਗੱਲ ਨੂੰ ਅਸੀਂ ਹੂਬਹੂ ਉਸੇ ਢੰਗ ਰਾਹੀਂ ਜਦੋਂ ਪੇਸ਼ ਕਰਦੇ ਹਾਂ ਤਾਂ ਉਹਨੂੰ ਮੁਹਾਵਰਾ ਕਿਹਾ ਜਾਂਦਾ ਹੈ। ਮੁਹਾਵਰੇ ਜੋ ਹੈ ਸਾਡੀ ਭਾਸ਼ਾ ਦੀ ਜੋ ਸ਼ਬਦਾਵਲੀ ਹੈ, ਉਹਨੂੰ ਸੁੰਦਰ ਤੇ ਸੰਜਮ ਵਾਲੀ ਬਣਾਉਂਦੇ ਨੇ। ਅਸੀਂ ਕੁਝ ਮੁਹਾਵਰੇ ਕਰਨ ਲੱਗੇ ਹਾਂ। ਪਹਿਲਾ ਮੁਹਾਵਰਾ ਹੈ ਉਸਤਾਦੀ ਕਰਨੀ, ਮਤਲਬ ਚਲਾਕੀ ਕਰਨੀ। ਸੁਰਿੰਦਰ ਇੰਨਾ ਚਲਾਕ ਹੈ ਕਿ ਉਸ ਦੇ ਨਾਲ ਉਸਤਾਦੀ ਕਰਨੀ ਔਖੀ ਗੱਲ ਹੈ। ਦੂਜਾ, ਉੱਗ ਸੁੱਗ ਨਾ ਮਿਲਣਾ, ਪਤਾ ਨਾ ਲੱਗਣਾ। ਆਪਣੇ ਗੁਆਚੇ ਭਰਾ ਦੀ ਭਾਲ ਵਿੱਚ ਮੈਂ ਸਾਰਾ ਸ਼ਹਿਰ ਲੱਭ ਮਾਰਿਆ, ਉਹਦੀ ਕੋਈ ਉੱਗ ਸੁੱਗ ਨਹੀਂ ਮਿਲੀ। ਤੀਸਰਾ, ਉੱਚਾ ਨੀਵਾਂ ਬੋਲਣਾ, ਬੇਇੱਜ਼ਤੀ ਕਰਨੀ ਜਾਂ ਗੁੱਸੇ 'ਚ ਬੋਲਣਾ। ਆਗਿਆਕਾਰੀ ਬੱਚੇ ਆਪਣੇ ਮਾਪਿਆਂ ਸਾਹਮਣੇ ਉੱਚਾ ਨੀਵਾਂ ਨਹੀਂ ਬੋਲਦੇ। ਚੌਥਾ, ਉੱਠਣ ਬੈਠਣ ਹੋਣਾ, ਸੰਗਤ ਹੋਣੀ। ਜੋਗਿੰਦਰ ਦਾ ਮਾੜੇ ਬੰਦਿਆਂ ਨਾਲ ਉੱਠਣ ਬੈਠਣ ਹੋਣ ਕਰਕੇ ਮਹੱਲੇ ਵਾਸੀ ਉਸ ਨਾਲ ਨਫ਼ਰਤ ਕਰਨ ਲੱਗ ਪਏ ਹਨ। ਪੰਜਵਾਂ, ਉੱਨ ਲਾਉਣਾ, ਠੱਗੀ ਕਰਨੀ ਜਾਂ ਲੁੱਟ ਲੈਣਾ। ਰਮੇਸ਼ ਆਪਣੇ ਗਾਹਕਾਂ ਦੀ ਬਹੁਤ ਉੱਨ ਲਾਉਂਦਾ ਹੈ। ਛੇਵਾਂ, ਉਮਰ ਭਰ ਦੀਆਂ ਰੋਟੀਆਂ ਕਮਾਉਣੀਆਂ, ਬਹੁਤ ਪੈਸਾ ਕਮਾਉਣਾ। ਮੇਰੇ ਚਾਚਾ ਜੀ ਨੇ ਕੈਨੇਡਾ ਵਿੱਚ 4 ਸਾਲ ਦੀ ਸਖਤ ਮਿਹਨਤ ਨਾਲ ਉਮਰ ਭਰ ਦੀਆਂ ਰੋਟੀਆਂ ਕਮਾ ਲਈਆਂ ਨੇ। ਸੱਤਵਾਂ, ਉਂਗਲਾਂ ਤੇ ਨਚਾਉਣਾ, ਵੱਸ ਵਿੱਚ ਕਰ ਲੈਣਾ। ਰਮੇਸ਼ ਦੀ ਪਤਨੀ ਉਸ ਨੂੰ ਆਪਣੀਆਂ ਉਂਗਲਾਂ ਤੇ ਨਚਾਉਣ ਦੀ ਕੋਸ਼ਿਸ਼ ਕਰਦੀ ਹੈ। ਅੱਠਵਾਂ, ਉਲਟੀ ਗੰਗਾ ਵਹਿਣੀ। ਰਿਵਾਜ ਦੇ ਉਲਟ ਜਦੋਂ ਕੰਮ ਹੋਣ ਲੱਗ ਜੇ ਤਾਂ ਕਹਿੰਦੇ ਹਾਂ ਕਿ ਉਲਟੀ ਗੰਗਾ ਵਹਿ ਰਹੀ ਹੈ। ਅੱਜ ਕੱਲ੍ਹ ਉਲਟੀ ਗੰਗਾ ਵਹਿ ਰਹੀ ਹੈ, ਨਿਆਣੇ ਵੀ ਬਜ਼ੁਰਗਾਂ ਨੂੰ ਮੱਤਾਂ ਦੇਣ ਲੱਗ ਪਏ ਨੇ। ਨੌਵਾਂ, ਊੜਾ ਆੜਾ ਨਾ ਆਉਣਾ, ਬਿਲਕੁਲ ਵੀ ਕੁਝ ਨਾ ਆਉਣਾ। ਤੁਸੀਂ ਮਹਿੰਦਰ ਨੂੰ ਦਫ਼ਤਰ ਦੇ ਹਿਸਾਬ ਕਿਤਾਬ ਲਈ ਰੱਖ ਲਿਆ ਹੈ, ਪਰ ਉਹਨੂੰ ਤਾਂ ਊੜਾ ਆੜਾ ਵੀ ਦਫ਼ਤਰੀ ਕੰਮ ਦਾ ਨਹੀਂ ਆਉਂਦਾ। ਦਸਵਾਂ, ਉਸਤਰਿਆਂ ਦੀ ਮਾਲਾ, ਔਖਾ ਕੰਮ ਕਰਨਾ। ਭ੍ਰਿਸ਼ਟਾਚਾਰ ਤੋਂ ਪਿੱਛਾ ਛੁਡਾਉਣਾ ਤਾਂ ਭਾਰਤ ਲਈ ਉਸਤਰਿਆਂ ਦੀ ਮਾਲਾ ਫੇਰਨ ਦੇ ਬਰਾਬਰ ਹੈ। 11ਵਾਂ, ਉਸਲ ਵੱਟੇ ਭੰਨਣਾ, ਪਾਸੇ ਮਾਰਨਾ। ਪੇਪਰ ਦੀ ਬੇਚੈਨੀ ਕਾਰਨ ਰੋਹਿਤ ਸਾਰੀ ਰਾਤ ਉਸਲ ਵੱਟੇ ਭੰਨਦਾ ਰਿਹਾ। 12ਵਾਂ, ਉਂਗਲ ਕਰਨੀ, ਦੋਸ਼ ਲਗਾਉਣਾ। ਬਿਨਾਂ ਸੋਚੇ ਸਮਝੇ ਕਦੇ ਕਿਸੇ ਵੱਲ ਉਂਗਲ ਨਾ ਕਰੋ। 13ਵਾਂ, ਉੱਲੂ ਬੋਲਣੇ, ਉਜਾੜ ਹੋਣੀ। ਬੱਚਿਆਂ ਬਿਨਾਂ ਘਰ ਦੇ ਵਿੱਚ ਉੱਲੂ ਬੋਲਦੇ ਹਨ। 14ਵਾਂ, ਉੱਚਾ ਸਾਹ ਨਾ ਕੱਢਣਾ, ਸਹਿਮ ਜਾਣਾ। ਜੇ ਮਾਤਾ ਪਿਤਾ ਸਖਤ ਸੁਭਾਅ ਦੇ ਹੋਣ ਤਾਂ ਬੱਚੇ ਉੱਚਾ ਸਾਹ ਨਹੀਂ ਕੱਢਦੇ। 15ਵਾਂ, 19-21 ਦਾ ਫਰਕ ਹੋਣਾ, ਬਹੁਤ ਥੋੜ੍ਹਾ ਜਿਹਾ ਫਰਕ ਹੋਣਾ। ਰਵਨੀਤ ਅਤੇ ਸਵਨੀਤ ਦੇ ਕੱਦ ਵਿੱਚ 19-21 ਦਾ ਫਰਕ ਹੈ। 16ਵਾਂ, ਉੱਲੂ ਸਿੱਧਾ ਕਰਨਾ, ਮਤਲਬ ਕੱਢਣਾ। ਸਵਾਰਥੀ ਮਿੱਤਰ ਆਪਣਾ ਉੱਲੂ ਸਿੱਧਾ ਕਰਨ ਲਈ ਹੀ ਮਿੱਤਰਤਾ ਕਰਦੇ ਹਨ। 17ਵਾਂ, ਊਂਠ ਦੇ ਮੂੰਹ ਜੀਰਾ ਦੇ ਦੇਣਾ। ਬਹੁਤ ਖਾਣ ਵਾਲੇ ਨੂੰ ਥੋੜ੍ਹਾ ਖਾਣ ਲਈ ਦੇਣਾ। ਭਲਵਾਨਾਂ ਨੂੰ ਜੇ ਅਸੀਂ ਸਵੇਰੇ ਨਾਸ਼ਤੇ 'ਚ ਦੋ ਰੋਟੀਆਂ ਦਈਏ ਤਾਂ ਊਂਠ ਦੇ ਮੂੰਹ 'ਚ ਜੀਰਾ ਦੇਣ ਵਾਲੀ ਗੱਲ ਹੈ। 18ਵਾਂ, ਉੱਲੂ ਬਣਾਉਣਾ, ਮੂਰਖ ਬਣਾਉਣਾ। ਅੱਜ ਕੱਲ੍ਹ ਤਾਂ ਕਿਸੇ ਛੋਟੇ ਬੱਚੇ ਨੂੰ ਵੀ ਉੱਲੂ ਬਣਾਉਣਾ ਬੜਾ ਹੀ ਔਖਾ ਕੰਮ ਹੈ। ਵਿਦਿਆਰਥੀਓ, ਮੈਨੂੰ ਉਮੀਦ ਹੈ ਤੁਹਾਨੂੰ ਮੁਹਾਵਰੇ ਸਮਝ ਆਏ ਹੋਣਗੇ। ਧੰਨਵਾਦ।